ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਅੱਜ ਆਪਾਂ ਸਾਰੇ ਭਰਾਵਾਂ ਲਈ ਬਹੁਤ ਹੀ ਸੋਹਣੀ ਜ਼ਮੀਨ ਦਾ ਟੱਕ ਲੈ ਕੇ ਆਏ ਹਾਂ, ਜਿਹਦੇ ਵਿੱਚ ਤੁਹਾਨੂੰ ਪਾਣੀ ਦੀ ਵੀ ਕੋਈ ਕਮੀ ਨਹੀਂ ਮਿਲਣੀ, ਵਾਹਣ ਦੀ ਵੀ ਕੋਈ ਕਮੀ ਨਹੀਂ ਮਿਲਣੀ, ਸਾਰੀਆਂ ਫਸਲਾਂ ਹੁੰਦੀਆਂ ਨੇ, ਇੱਕ ਨੰਬਰ ਪਾਣੀ, ਇੱਕ ਨੰਬਰ ਜ਼ਮੀਨ ਹੈ ਜੀ। ਸਾਰੀ ਗੱਲਬਾਤ ਵੀਡੀਓ ਵਿੱਚ ਦੱਸੀ ਹੋਈ ਹੈ ਤੁਹਾਨੂੰ, ਨੰਬਰ, ਰੇਟ, ਏਰੀਆ, ਸਾਰੀ ਜਾਣਕਾਰੀ ਵੀਡੀਓ ਵਿੱਚ ਦੇ ਦਿਆਂਗੇ। ਵੀਡੀਓ ਦੇ ਲਾਸਟ ਤੱਕ ਬਣੇ ਰਹੋ ਜੀ। ਉਦੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਕਿਸੇ ਵੀ ਜ਼ਮੀਨ ਦੇ ਟੁਕੜੇ ਦੀ ਐਡ, ਘਰ, ਕੋਠੀ, ਪਲਾਟ ਦੀ ਐਡ, ਖੇਤੀਬਾੜੀ ਸੰਦ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number screen ਉੱਤੇ ਆ ਗਿਆ ਜੀ। ਇਹ ਨੰਬਰ ਤੇ ਤੁਸੀਂ 5-7 ਫੋਟੋਆਂ HD ਦੇ ਵਿੱਚ 5-6 ਮਿੰਟਾਂ ਦੀ ਵੀਡੀਓ ਬਣਾ ਕੇ ਸਾਰਾ ਕੁਝ ਦਿਖਾ ਕੇ ਸਾਨੂੰ ਭੇਜ ਦੇਣੀ ਆ ਸਾਰੀ ਜਾਣਕਾਰੀ ਦੇ ਨਾਲ। ਉਦੋਂ ਬਾਅਦ ਤੁਹਾਡੀ ਵੀਡੀਓ ਸਾਡੇ ਪਲੇਟਫਾਰਮਾਂ ਤੇ ਲਾ ਦਿੱਤੀ ਜਾਊਗੀ ਜੀ। ਇਸ ਤੋਂ ਇਲਾਵਾ ਅਸੀਂ ਪ੍ਰਮੋਸ਼ਨਲ ਐਡ ਵੀ ਕਰਦੇ ਹਾਂ, ਤੁਸੀਂ ਉਹ ਵੀ ਸਾਥੋਂ ਕਰਵਾ ਸਕਦੇ ਹੋ। ਕੋਈ ਵੀ ਭੈਣ ਭਰਾ ਹਨਾ, ਕੋਈ ਵੀ ਉਹਦਾ ਛੋਟਾ ਮੋਟਾ ਕੰਮ ਜਾਂ ਕੋਈ ਵੱਡੇ ਲੈਵਲ ਤੇ ਕੰਮ ਕਰਦਾ ਤਾਂ ਉਹਦੀ ਐਡ ਸਾਡੇ ਤੋਂ ਕਰਵਾ ਸਕਦਾ ਜੀ। ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਕਿਹੜੇ ਏਰੀਏ ਦੀ ਕੋਈ ਖਾਸ ਜ਼ਮੀਨ ਚਾਹੀਦੀ ਆ, ਕਿੱਡਾ ਕੁ ਟੱਕ ਚਾਹੀਦਾ, ਤੁਹਾਡਾ ਏਰੀਆ ਕਿਹੜਾ, ਤੁਸੀਂ ਕਿੰਨੇ ਪੈਸੇ ਲਾਉਣੇ ਆ, ਸਾਨੂੰ ਦੱਸੋ ਬਾਈ ਜੀ ਤੁਹਾਨੂੰ ਕਿੰਨੇ ਕਿੱਲੇ ਚਾਹੀਦੇ ਨੇ ਕਮੈਂਟਾਂ ਦੇ ਵਿੱਚ। ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਏ ਦੀ ਲੈ ਕੇ ਅਸੀਂ ਹਾਜ਼ਰ ਹੋ ਜਾਵਾਂਗੇ ਜੀ। ਠੀਕ ਹੈ ਜੀ। ਸੋ ਵੀਡੀਓ ਦੀ ਕਰ ਲੈਂਦੇ ਹਾਂ ਸ਼ੁਰੂਆਤ, ਤੁਹਾਡਾ ਜ਼ਿਆਦਾ ਸਮਾਂ ਲੈਂਦੇ ਨਹੀਂ। ਅੱਜ ਜਿਹੜੀ ਜ਼ਮੀਨ ਆਈ ਆਪਣੇ ਕੋਲੇ ਬਾਈ ਜੀ, 40 ਕਿੱਲਿਆਂ ਦਾ ਟੱਕ ਲੈ ਕੇ ਆਏ ਆ ਜੀ। ਫੁੱਲ ਖੁੱਲੀ ਡੁੱਲੀ ਜ਼ਮੀਨ ਆ, ਕੋਈ ਇਦਾਂ ਦੀ ਕੋਈ ਹੈ ਹੀ ਨਹੀਂ ਵੀ 2 ਕਿੱਲੇ ਜਾਂ 3 ਕਿੱਲੇ, 40 ਕਿੱਲੇ ਆ ਬਾਈ ਜੀ, ਇੱਕੋ ਹੀ ਟੱਕ ਮਿਲੂਗਾ 40 ਕਿੱਲਿਆਂ ਦਾ ਤੁਹਾਨੂੰ। ਠੀਕ ਹੈ ਜੀ। ਤੇ ਬਹੁਤ ਵਧੀਆ ਜ਼ਮੀਨ ਆ ਬਾਈ ਜੀ, ਕਿਸੇ ਨਾਲ ਕੋਈ ਰਾਹ ਪਹੀ ਦਾ ਰੌਲਾ ਨਹੀਂ, ਕਿਸੇ ਨਾਲ ਕੋਈ ਵੱਟ ਬੰਨੇ ਦਾ ਕੋਈ ਰੌਲਾ ਨਹੀਂ, ਵਧੀਆ ਹਨਾ ਰਾਹ ਪਹੀ ਹੈ ਜੀ। 40 ਕਿੱਲਿਆਂ ਦਾ ਇਕੱਠਾ ਟੱਕ ਮਿਲੂਗਾ ਜੀ। ਵਧੀਆ ਸਾਰੀਆਂ ਫਸਲਾਂ ਹੁੰਦੀਆਂ ਨੇ ਬਾਈ ਜੀ, ਹਰ ਇੱਕ ਤਰ੍ਹਾਂ ਦੀ ਫਸਲ ਤੁਹਾਨੂੰ ਦੇਖਣ ਨੂੰ ਮਿਲੂਗੀ, ਕਿਉਂਕਿ ਫਸਲ ਹੋਣੀ ਹੁੰਦੀ ਹੈ ਪਾਣੀ ਨਾਲ। ਤੇ ਪਾਣੀ ਦੀ ਸਾਧਨਾਂ ਦੀ ਆਪਾਂ ਜੇ ਗੱਲ ਕਰੀਏ ਤਾਂ ਬਾਈ ਜੀ ਤੁਹਾਨੂੰ 40 ਕਿੱਲਿਆਂ ਦੇ ਉੱਤੇ 4 ਮੋਟਰਾਂ ਦੇਖਣ ਨੂੰ ਮਿਲ ਜਾਣਗੀਆਂ। ਯਾਨੀ ਕਿ ਮੋਟਰਾਂ ਦੀ ਗੱਲ ਕਰੀਏ ਤਾਂ 10 ਕਿੱਲਿਆਂ ਉੱਪਰ ਤੁਹਾਨੂੰ ਮੋਟਰ ਦੇਖਣ ਨੂੰ ਮਿਲ ਜੂਗੀ ਜੀ। 40 ਕਿੱਲਿਆਂ ਵਿੱਚ 4 ਮੋਟਰਾਂ, ਕੱਲਿਆਂ ਦੀਆਂ ਮੋਟਰਾਂ ਬਾਈ ਜੀ, ਕਿਸੇ ਨੂੰ ਵਿੱਚੋਂ ਕੋਈ ਪਾਣੀ ਦੀ ਬਾਰੀ ਨਹੀਂ ਦੇਣੀ, ਕਿਸੇ ਨਾਲ ਕੋਈ ਮੋਟਰ ਸਾਂਝੀ ਨਹੀਂ, ਚਾਰੇ ਮੋਟਰਾਂ ਬਿਲਕੁਲ ਜਮਾ ਕੱਲਿਆਂ ਦੀਆਂ ਮਿਲ ਜਾਣਗੀਆਂ ਤੁਹਾਨੂੰ। ਕਣਕਾਂ ਵੇਲੇ ਤਾਂ ਤੁਹਾਡੀ ਇੱਕ ਦੋ ਮੋਟਰਾਂ ਹੀ ਵਾਹਣ ਪਕਾ ਦਿੰਦੀਆਂ ਨੇ, ਬਾਕੀ ਮੋਟਰਾਂ ਬੰਦ ਹੀ ਖੜੀਆਂ ਰਹਿੰਦੀਆਂ ਨੇ। ਤੇ ਬਾਕੀ ਸਾਰਾ ਵਧੀਆ ਵਾਹਣ ਹੈ ਬਾਈ ਜੀ, ਵਧੀਆ ਆਸਾ-ਪਾਸੇ ਦਾ ਮਾਹੌਲ ਹੈ, ਮਾਰ ਕਿਸੇ ਤਰ੍ਹਾਂ ਦੀ ਨਹੀਂ ਵਾਹਣ ਦੇ ਵਿੱਚ, ਨਾ ਕੋਈ ਪਾਣੀ ਦੀ ਮਾਰ ਹੈ, ਨਾ ਹੀ ਕਿਸੇ ਤਰ੍ਹਾਂ ਦੀ ਕੋਈ ਪਸ਼ੂਆਂ ਦੀ ਮਾਰ ਹੈ। ਵਧੀਆ ਵਾਹੀਯੋਗ ਵਾਹਣ ਤੁਹਾਡੇ ਲਈ ਲੈ ਕੇ ਆਏ ਆ, ਇਨਵੈਸਟਿੰਗ ਵਾਲਾ ਵਾਹਣ ਆ, ਪੂਰਾ ਟੌਪ ਦਾ ਵਾਹਣ ਹੈ, ਯਾਨੀ ਕਿ ਬਾਈ ਜੀ ਕੋਈ ਮਰਜ਼ੀ ਫਸਲ ਲਾ ਲਿਓ, ਤਿੰਨ ਤਿੰਨ ਫਸਲਾਂ ਵੀ ਵਾਹਣ ਇਹ ਦੇ ਦਿੰਦਾ। ਠੀਕ ਹੈ ਜੀ। ਬਾਕੀ ਹੁਣ ਆਪਾਂ ਰੇਟ ਦੀ ਗੱਲ ਕਰ ਲੈਂਦੇ ਹਾਂ। ਰੇਟ ਤੋਂ ਪਹਿਲਾਂ ਮੈਂ ਤੁਹਾਨੂੰ ਏਰੀਆ ਦੱਸ ਦਿੰਦਾ ਜੀ। ਏਰੀਆ ਹੈਗਾ ਜੀ ਫਰੀਦਕੋਟ, ਯਾਨੀ ਕਿ ਪੰਜਾਬ ਫਰੀਦਕੋਟ ਤੋਂ ਆਪਣੇ ਕੋਲੇ ਵਾਹਣ ਆਇਆ ਬਾਈ ਜੀ, 40 ਕਿੱਲੇ, 4 ਮੋਟਰਾਂ। ਰੇਟ ਦੀ ਗੱਲ ਕਰੀ ਤਾਂ 40 ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦਾ ਰੇਟ ਰੱਖਿਆ ਗਿਆ ਜੀ। 40 ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਹੈ ਜੀ। ਬਾਕੀ ਰੇਟ ਮੌਕੇ ਤੇ ਉੱਪਰ ਮਾੜਾ ਮੋਟਾ ਹਨਾ ਜੋ ਵੀ ਐਡਜਸਟਮੈਂਟ ਮਾਣ ਤਾਣ ਫੁੱਲ ਹੋਊ ਬਾਈ, ਜੋ ਵੀ ਵੀਰ ਜਾਣਾ ਚਾਹੁੰਦੇ ਨੇ। ਬਾਕੀ ਤੁਸੀਂ ਨੰਬਰ ਦੇਤਾ ਬਾਈ ਜੀ, ਤੁਹਾਡੀ ਸਕਰੀਨ ਤੇ ਆ ਗਿਆ, ਇਹ ਨੰਬਰ ਤੇ ਕਾਲ ਕਰ ਲਿਓ। ਕਾਲ ਕਰਕੇ ਜੇਕਰ ਤੁਹਾਨੂੰ ਬਾਈ ਸੌਦਾ ਵਧੀਆ ਲੱਗਦਾ, ਜੱਚਦਾ ਹਨਾ, ਅਗਲੇ ਤੁਸੀਂ ਵੀਡੀਓ ਫੋਟੋਆਂ ਜੋ ਵੀ ਮੰਗਾਉਣੀਆਂ ਮੰਗਾ ਲਿਓ, ਪਰ ਜਿਹੜਾ ਸੌਦਾ ਬਾਈ ਜੀ ਉਹ ਤੁਸੀਂ ਜਾ ਕੇ ਹੀ ਕਰਨਾ, ਅਗਲੇ ਨਾਲ ਜਾਓ, ਮੀਟਿੰਗ ਰੱਖੋ, ਸਾਰਾ ਕੁਝ ਦੇਖੋ, ਸਾਰਾ ਕੁਝ ਦੇਖ ਕੇ ਜੇਕਰ ਤੁਹਾਨੂੰ ਓਕੇ ਲੱਗਦਾ ਤਾਂ ਬਾਈ ਜੀ ਤੁਸੀਂ ਇਹਨਾਂ ਨਾਲ ਹੈ ਜਿਹੜੀ ਆਪਦੀ ਹਨਾ ਗੱਲਬਾਤ ਡਨ ਕਰ ਸਕਦੇ ਹੋ ਜੀ। ਬਾਕੀ ਵਾਹਣ 'ਚ ਬਾਈ ਜੀ ਮਾਲਕ ਵੀਰਾਂ ਦੇ ਦੱਸਣ ਦੇ ਮੁਤਾਬਕ ਕੋਈ ਕਮੀ ਪੇਸ਼ੀ ਨਹੀਂ, ਸਾਰਾ ਕੁਝ ਓਕੇ ਆ। ਜਿੰਨੀਆਂ ਗੱਲਾਂ ਦੱਸੀਆਂ ਮਾਲਕ ਵੀਰਾਂ ਨੇ ਕਿਹਾ ਵੀ ਭਾਈ ਮੁਕੰਮਲ ਮਿਲਣਗੀਆਂ, ਗਿਆਂ ਦਾ ਮਾਣ ਤਾਣ ਵੀ ਹੋਊਗਾ ਬਾਈ ਜੀ, ਤੇ ਰੇਟ ਦੇ ਵਿੱਚ ਮਾੜੀ ਮੋਟੀ ਐਡਜਸਟਮੈਂਟ ਵੀ ਵੀਰ ਹੋਰੀ ਕਹਿੰਦੇ ਵੀ ਮੌਕੇ ਤੇ ਬੈਠ ਕੇ ਉਹ ਹੋ ਸਕਦੀ ਆ, ਠੀਕ ਹੈ ਜੀ। ਤੇ ਬਾਕੀ ਵੀਡੀਓ ਕਿਸ ਤਰ੍ਹਾਂ ਦੇ ਲੱਗਦੇ ਹੁੰਦੇ ਨੇ ਕਮੈਂਟਾਂ ਵਿੱਚ ਜਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਭਰਵਾਂ ਹੁੰਗਾਰਾ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓ ਆਪਣੇ ਪਲੇਟਫਾਰਮ ਤੇ ਅਸੀਂ ਪਾ ਰੱਖੀਆਂ, ਉਹ ਵੀ ਜਾ ਕੇ ਜਰੂਰ ਦੇਖਿਓ। ਤੇ ਘੈਂਟ ਘੈਂਟ ਵੀਡੀਓ ਹੋਰ ਵੀ ਬਹੁਤ ਸਾਰੀਆਂ ਸਾਡੀ ਪਾਈਪਲਾਈਨ 'ਚ ਨੇ, ਆਉਣ ਵਾਲੀਆਂ ਨੇ, ਘੈਂਟ ਘੈਂਟ ਹਨਾ, ਬਹੁਤ ਤਕੜੀਆਂ ਤਕੜੀਆਂ ਵੀਡੀਓ ਆਉਣ ਵਾਲੀਆਂ ਨੇ ਬਹੁਤ ਘੈਂਟ ਘੈਂਟ ਏਰੀਏ ਤੋਂ, ਤੇ ਉਹ ਵੀ ਜਾ ਕੇ ਤੁਹਾਡੇ ਨਾਲ ਅਸੀਂ ਜਲਦੀ ਤੋਂ ਜਲਦੀ ਸ਼ੇਅਰ ਕਰ ਦਿਆਂਗੇ। ਸੋ ਠੀਕ ਹੈ, ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।